ਅੱਜ ਸਿੱਖਾਂ ਨੂੰ ਅਮਨ ਪਸੰਦ ਤਰੀਕੇ ਨਾਲ ਆਜ਼ਾਦੀ ਦੀ ਲੋੜ ਹੈ, ਆਪਣੇ ਗੁਰਧਾਮਾਂ ਦੀ ਸੇਵਾ ਕਰਨ ਦੀ ਲੋੜ ਹੈ, ਆਪਣੇ ਏਕਤਾ ਦੀ ਲੋੜ ਹੈ, ਜਿਹੜਾ ਅਸੀਂ ਕਰਦੇ ਨਹੀਂ।
ਜੀ। ਹੂੰ।
ਸਾਨੂੰ ਤਿਆਗੀ ਹੋਣਾ ਬਹੁਤ ਜ਼ਰੂਰੀ ਹੈ।
ਕਿਆ ਬਾਤ!
ਜਿਹੜੀ ਕੌਮ ਦੇ ਵਿੱਚੋਂ ਤਿਆਗ ਦੀ ਭਾਵਨਾਵਾਂ ਖਤਮ ਹੋ ਜਾਂਦੀ, ਉਹ ਕੌਮ ਵੀ ਖਤਮ ਹੋ ਜਾਂਦੀ ਹੈ।
ਸੱਚ ਹੈ।
ਪਰ ਸਾਡੀ ਕੌਮ ਦੇ ਵਿੱਚ ਤਿਆਗੀ ਬੜੇ ਬੜੇ ਬੈਠੇ ਆ, ਉਹਨਾਂ ਦੇ ਨਾਲ ਲੋਕ ਸਹਿਮਤ ਨਹੀਂ ਹੁੰਦੇ। ਲੋਕਾਂ ਨੂੰ ਸਹਿਮਤ ਹੋਣਾ ਪਊਗਾ।
ਜੀ।
ਮੁੱਖ ਮੰਤਰੀ ਦੀ ਕੁਰਸੀ ਦਾ ਤਿਆਗ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤਾ।
ਕਿਆ ਬਾਤ ਹੈ!
ਉਹਨਾਂ ਨੇ ਬੜੇ ਬੜੇ ਤਿਆਗ ਕੀਤੇ, ਡੀਜੀ DIG ਦੇ ਅਹੁਦੇ ਦਾ ਵੀ ਤਿਆਗ ਕੀਤਾ। ਉਹਨਾਂ ਨੇ ਬੜੇ ਬੜੇ ਤਿਆਗ ਕਰਕੇ ਪੰਥ ਤੇ ਕੌਮ ਦੀ ਗੱਲ ਨੂੰ ਅੱਜ five eyes ਦੇ ਵਿੱਚ ਖੜਿਆ, ਪੰਜ ਅੱਖਾਂ ਕੋਲ, ਦੇਸ਼ ਦੀਆਂ ਵੱਡੀਆਂ ਅੱਖਾਂ ਕੋਲ। ਉਹਨਾਂ ਨੂੰ ਦੱਸਿਆ ਹੈ ਕਿ ਤੁਹਾਡੀ ਸੋਵਰੇਨਟੀ ਨੂੰ ਚੈਲੰਜ ਕਰਦੇ ਆ ਲੋਕ, ਸਾਨੂੰ ਅਸੀਂ ਤਾਂ ਗੁਲਾਮ ਐ, ਸਾਨੂੰ ਤਾਂ ਮਾਰਦੇ ਆ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਉਂਦੇ ਆ, ਕਿ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ।
ਉਹਨਾਂ ਨੇ ਗੁਪਤੇ ਵਰਗਿਆਂ ਤੇ ਵੀ ਪਰਚੇ ਦਰਜ ਕਰਕੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਤੇ ਇਨਵੈਸਟੀਗੇਸ਼ਨਾਂ ਸ਼ੁਰੂ ਕਰ ਦਿੱਤੀਆਂ।